ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਆ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਹਲਵਾਈ ਸਟਾਈਲ ਗੋਭੀ ਦੇ ਪਕੌੜਿਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਰੈਸਪੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਹਲੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਹਰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਇੱਧਰ ਗੋਭੀ ਦੇ ਪਕੌੜੇ ਬਣਾਉਣ ਲਈ ਮੈਂ ਇੱਕ ਫੁੱਲ ਗੋਭੀ ਦਾ ਲੈ ਲਿਆ ਸੀ। ਇਹ ਕਿਲੋ ਗੋਭੀ ਹੈ, ਤੁਸੀਂ ਆਪਣੇ ਹਿਸਾਬ ਨਾਲ ਗੋਭੀ ਵੱਧ ਘੱਟ ਲੈ ਸਕਦੇ ਹੋ ਜਿੰਨੇ ਤੁਸੀਂ ਪਕੌੜੇ ਬਣਾਉਣੇ ਹਨ। ਹੁਣ ਮੈਂ ਗੋਭੀ ਦੇ ਡੰਡਲਾਂ ਨੂੰ ਚੰਗੀ ਤਰ੍ਹਾਂ ਤੋੜ ਦੇਵਾਂਗੀ ਤੇ ਗੋਭੀ ਨੂੰ ਸਾਫ਼ ਕਰ ਲਵਾਂਗੇ। ਗੋਭੀ ਵਿੱਚ ਕਈ ਵਾਰ ਕੀ ਹੁੰਦਾ ਕਿ ਕੀੜਾ ਮਕੌੜਾ ਹੁੰਦਾ ਹੈ, ਇਸ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲਵਾਂਗੇ। ਹੁਣ ਸਾਰੀ ਮੈਂ ਗੋਭੀ ਦੇ ਪੀਸਾਂ ਨੂੰ ਕੱਟ ਲਵਾਂਗੀ। ਚੰਗੀ ਤਰ੍ਹਾਂ ਇਸ ਨੂੰ ਚੈੱਕ ਕਰਕੇ ਕੱਟਾਂਗੇ। ਪੀਸ ਇਸ ਦੇ ਨਾ ਹੀ ਜ਼ਿਆਦਾ ਮੋਟੇ ਤੇ ਨਾ ਹੀ ਜ਼ਿਆਦਾ ਬਰੀਕ ਕੱਟਣੇ ਹਨ। ਇਸ ਦੇ ਮੀਡੀਅਮ ਸਾਈਜ਼ ਦੇ ਪੀਸ ਕੱਟ ਕੇ ਤਿਆਰ ਕਰਾਂਗੇ। ਇਸੇ ਤਰ੍ਹਾਂ ਇਸ ਦੇ ਪੀਸ ਕੱਟਾਂਗੇ, ਨਾ ਹੀ ਜ਼ਿਆਦਾ ਵੱਡੇ ਤੇ ਨਾ ਹੀ ਜ਼ਿਆਦਾ ਛੋਟੇ। ਇਸੇ ਤਰ੍ਹਾਂ ਮੈਂ ਸਾਰੀ ਗੋਭੀ ਨੂੰ ਚੈੱਕ ਕਰਕੇ ਇਹਨਾਂ ਦੇ ਪੀਸ ਕੱਟ ਲਵਾਂਗੇ। ਹੁਣ ਸਾਰੀ ਗੋਭੀ ਨੂੰ ਮੈਂ ਚੰਗੀ ਤਰ੍ਹਾਂ ਚੈੱਕ ਕਰਕੇ ਇਹਨਾਂ ਦੇ ਪੀਸ ਕੱਟ ਲਏ ਸੀ। ਪੀਸ ਨਾ ਹੀ ਜ਼ਿਆਦਾ ਵੱਡੇ ਨੇ ਤੇ ਨਾ ਹੀ ਜ਼ਿਆਦਾ ਛੋਟੇ। ਹੁਣ ਮੈਂ ਇਸ ਨੂੰ ਚੰਗੀ ਤਰ੍ਹਾਂ 2-3 ਵਾਰ ਸਾਫ਼ ਪਾਣੀ ਨਾਲ ਧੋ ਲਵਾਂਗੀ, ਤਾਂ ਜੋ ਇਹਨਾਂ 'ਤੇ ਮਿੱਟੀ ਥੋੜ੍ਹੀ ਜਿਹੀ ਲੱਗੀ ਆ ਉਹ ਸਾਫ਼ ਹੋ ਜਾਵੇ। ਹੁਣ ਗੈਸ 'ਤੇ ਮੈਂ ਪੈਨ ਰੱਖ ਦਿੱਤਾ ਸੀ, ਇਸ ਵਿੱਚ ਮੈਂ ਪਾਣੀ ਪਾ ਕੇ ਰੱਖ ਦਿੱਤਾ ਸੀ। ਪਾਣੀ ਆਪਣਾ ਗਰਮ ਹੋ ਗਿਆ। ਹੁਣ ਇਸ ਵਿੱਚ ਅੱਧਾ ਚਮਚ ਨਮਕ ਦਾ ਪਾ ਦੇਵਾਂਗੇ। ਨਮਕ ਪਾਉਣ ਨਾਲ ਚੰਗੀ ਤਰ੍ਹਾਂ ਗੋਭੀ ਆਪਣੀ ਸਾਫ਼ ਵੀ ਹੋ ਜਾਂਦੀ ਹੈ, ਜਿਹੜੇ ਇਸ ਵਿੱਚ ਥੋੜ੍ਹਾ ਮੋਟਾ ਬੈਕਟੀਰੀਆ ਹੁੰਦਾ ਉਹ ਵੀ ਨਿਕਲ ਜਾਂਦਾ ਹੈ। ਹੁਣ ਸਾਰੀ ਕੱਟੀ ਹੋਈ ਗੋਭੀ ਦੇ ਫੁੱਲ ਇਸ ਵਿੱਚ ਪਾ ਦੇਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਤੋਂ ਹਾਈ ਰੱਖੀ ਹੈ। ਮੀਡੀਅਮ ਤੋਂ ਹਾਈ ਫਲੇਮ 'ਤੇ 2 ਕੁ ਮਿੰਟ ਗੋਭੀ ਨੂੰ ਇਸ ਵਿੱਚ ਪਕਾ ਲਵਾਂਗੇ। ਜ਼ਿਆਦਾ ਨਹੀਂ ਪਕਾਉਣਾ, ਨਹੀਂ ਗੋਭੀ ਆਪਣੀ ਜ਼ਿਆਦਾ ਮੈਸ਼ ਹੋ ਜਾਵੇਗੀ। ਬਸ 2-3 ਮਿੰਟ ਹੀ ਇਸ ਨੂੰ ਪਾਣੀ ਵਿੱਚ ਉਬਾਲੀ ਦਵਾਉਣੀ ਹੈ। ਹੁਣ ਚੰਗੀ ਤਰ੍ਹਾਂ ਪਾਣੀ ਨੂੰ ਉਬਾਲੀ ਆਉਣ ਲੱਗ ਗਈ, ਗੋਭੀ ਵੀ ਆਪਣੀ ਚੰਗੀ ਤਰ੍ਹਾਂ ਪਾਣੀ ਵਿੱਚ ਸਾਫ਼ ਹੋ ਗਈ। ਇਸ ਤਰ੍ਹਾਂ ਗਰਮ ਪਾਣੀ ਵਿੱਚ ਗੋਭੀ ਨੂੰ ਪਾਉਣ ਨਾਲ ਗੋਭੀ ਦੀ ਬੈ ਵੀ ਨਿਕਲ ਜਾਂਦੀ ਹੈ ਅਤੇ ਗੋਭੀ ਆਪਣੀ ਚੰਗੀ ਤਰ੍ਹਾਂ ਸਾਫ਼ ਵੀ ਹੋ ਜਾਂਦੀ ਹੈ। ਹੁਣ ਮੈਂ ਇਸ ਨੂੰ ਕੱਢ ਕੇ ਰੱਖ ਦਿੱਤਾ ਸੀ ਟੋਕਰੀ ਵਿੱਚ, ਤਾਂ ਜੋ ਗੋਭੀ ਆਪਣੀ ਜ਼ਿਆਦਾ ਮੈਸ਼ ਨਾ ਹੋ ਜਾਵੇ। ਹੁਣ ਇਸ ਨੂੰ ਠੰਡਾ ਹੋਣ ਲਈ ਰੱਖ ਦੇਵਾਂਗੇ ਅਤੇ ਤਾਂ ਜੋ ਇਸ ਦਾ ਸਾਰਾ ਐਕਸਟਰਾ ਪਾਣੀ ਨਿਚੜ ਜਾਵੇ। ਹੁਣ ਗੋਭੀ ਦੇ ਪਕੌੜਿਆਂ ਲਈ ਮਸਾਲੇ ਲਈ ਮੈਂ 10-12 ਹਰੀਆਂ ਮਿਰਚਾਂ ਲੈ ਲਿਆ ਸੀ, ਥੋੜ੍ਹਾ ਜਿਹਾ ਅਦਰਕ ਅਤੇ ਥੋੜ੍ਹਾ ਜਿਹਾ ਲਸਣ ਲੈ ਲਿਆ ਸੀ। ਮੈਂ ਇਹਨੂੰ ਕੁੰਡੀ ਵਿੱਚ ਦਰਦਰਾ ਜਿਹਾ ਕੁੱਟ ਲਵਾਂਗੀ, ਤੁਸੀਂ ਕੱਟ ਕੇ ਵੀ ਪਾ ਸਕਦੇ ਹੋ। ਹੁਣ ਆਪਣੇ ਇੱਧਰ ਗੋਭੀ ਨੂੰ ਵੀ ਪਈ ਨੂੰ 20-25 ਮਿੰਟ ਹੋ ਗਏ ਸੀ, ਚੰਗੀ ਤਰ੍ਹਾਂ ਠੰਡੀ ਵੀ ਹੋ ਗਈ। ਹੁਣ ਮੈਂ ਇੱਕ ਥਾਲੀ ਲੈ ਲਵਾਂਗੀ, ਸਾਰੀ ਗੋਭੀ ਇਸ ਵਿੱਚ ਪਾ ਦੇਵਾਂਗੇ। ਇੱਕ ਖੁੱਲ੍ਹੇ ਬਰਤਨ ਵਿੱਚ ਇਸ ਨੂੰ ਚੰਗੀ ਤਰ੍ਹਾਂ ਪਾ ਕੇ ਇਸ ਵਿੱਚ ਮਸਾਲੇ ਰਲ ਜਾਂਦੇ ਹਨ। ਹੁਣ ਮੈਂ ਸਾਰੀ ਗੋਭੀ ਨੂੰ ਇੱਕ ਖੁੱਲ੍ਹੀ ਥਾਲੀ ਵਿੱਚ ਪਾ ਲਿਆ। ਹੁਣ ਇਸ ਵਿੱਚ ਮੈਂ ਅੱਧਾ ਚਮਚ ਨਮਕ ਦਾ ਪਾਵਾਂਗੇ। ਨਮਕ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਦੇਖ ਕੇ ਐਡ ਕਰ ਲੈਣਾ ਹੈ, ਜਿੰਨਾ ਤੁਹਾਨੂੰ ਖਾਣਾ ਪਸੰਦ ਹੈ। ਹੁਣ ਇਸ ਵਿੱਚ ਅੱਧਾ ਚਮਚ ਲਾਲ ਮਿਰਚ ਪਾਊਡਰ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਕੁੱਟੇ ਹੋਏ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਇਸ ਤਰ੍ਹਾਂ ਕੀ ਹੁੰਦਾ ਕਿ ਗੋਭੀ ਦੇ ਪਕੌੜੇ ਜਦ ਬਣਾਉਂਦੇ ਹਾਂ ਵਿੱਚੋਂ ਕਈ ਵਾਰ ਫਿੱਕੇ ਫਿੱਕੇ ਲੱਗਦੇ ਹਨ। ਜਦ ਇਸ ਤਰ੍ਹਾਂ ਲੂਣ ਮਿਰਚ ਪਾਵਾਂਗੇ, ਗੋਭੀ ਦੇ ਪਕੌੜੇ ਆਪਣੇ ਬਹੁਤ ਹੀ ਵਧੀਆ ਲੱਗਣਗੇ।
ਹੁਣ ਇਸ ਵਿੱਚ ਮੈਂ 3-4 ਚਮਚ ਸਿਰਕੇ ਦੇ ਪਾਵਾਂਗੇ। ਸਿਰਕਾ ਪਾਉਣ ਨਾਲ ਵੀ ਪਕੌੜੇ ਆਪਣੇ ਬਹੁਤ ਵਧੀਆ ਖਾਣ ਨੂੰ ਲੱਗਣਗੇ। ਤੁਸੀਂ ਸਿਰਕਾ ਜ਼ਰੂਰ ਪਾ ਕੇ ਦੇਖਿਓ। ਹੁਣ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਗੋਭੀ ਦੇ ਫੁੱਲਾਂ ਵਿੱਚ ਮਿਲਾ ਦੇਵਾਂਗੇ ਤਾਂ ਜੋ ਚੰਗੀ ਤਰ੍ਹਾਂ ਇਸ ਵਿੱਚ ਮਸਾਲੇ ਰਚ ਜਾਣ। ਹੁਣ ਸਾਰੇ ਮਸਾਲੇ ਮੈਂ ਚੰਗੀ ਤਰ੍ਹਾਂ ਲਗਾ ਲਏ ਸੀ। ਹੁਣ 5 ਮਿੰਟ ਲਈ ਇਸੇ ਤਰ੍ਹਾਂ ਇਸ ਨੂੰ ਪਏ ਰਹਿਣ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਇਸ ਵਿੱਚ ਚੰਗੀ ਤਰ੍ਹਾਂ ਲੱਗ ਜਾਣ। ਇੱਧਰ ਪਕੌੜਿਆਂ ਲਈ ਮੈਂ ਬੇਸਣ ਲੈ ਲਿਆ ਸੀ। ਮੈਂ 1.5 ਕੌਲੀ ਬੇਸਣ ਨੂੰ ਚੰਗੀ ਤਰ੍ਹਾਂ ਛਾਣ ਕੇ ਲਿਆ ਸੀ। ਤੁਸੀਂ ਬੇਸਣ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਥੋੜ੍ਹਾ ਥੋੜ੍ਹਾ ਕਰਕੇ ਇਸ ਵਿੱਚ ਪਾਣੀ ਪਾਉਂਦੇ ਜਾਵਾਂਗੇ ਅਤੇ ਚੰਗੀ ਤਰ੍ਹਾਂ ਇਸ ਨੂੰ ਘੋਲ ਲਵਾਂਗੇ। ਤੁਸੀਂ ਹੱਥ ਨਾਲ ਵੀ ਘੋਲ ਸਕਦੇ ਹੋ, ਵਿਸਕਰ ਨਾਲ ਚੰਗੀ ਤਰ੍ਹਾਂ ਇਹ ਘੋਲਿਆ ਜਾਂਦਾ ਹੈ। ਇਸ ਵਿੱਚ ਕੋਈ ਵੀ ਗੁਠਲੀ ਨਹੀਂ ਰਹਿੰਦੀ ਬੇਸਣ 'ਚ। ਹੁਣ ਚੰਗੀ ਤਰ੍ਹਾਂ ਇਸ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾਉਂਦੇ ਜਾਵਾਂਗੇ ਅਤੇ ਚੰਗੀ ਤਰ੍ਹਾਂ ਇਸ ਦਾ ਇੱਕ ਬੈਟਰ ਤਿਆਰ ਕਰ ਲਵਾਂਗੇ। ਬੈਟਰ ਨਾ ਹੀ ਜ਼ਿਆਦਾ ਗਾੜ੍ਹਾ ਅਤੇ ਨਾ ਹੀ ਜ਼ਿਆਦਾ ਪਤਲਾ ਹੋਣਾ ਚਾਹੀਦਾ। ਮੈਂ ਚੰਗੀ ਤਰ੍ਹਾਂ ਬੇਸਣ ਨੂੰ ਘੋਲ ਲਿਆ, ਅੱਗੇ ਨਾਲੋਂ ਹਲਕਾ ਵੀ ਹੋ ਗਿਆ। ਬੈਟਰ ਆਪਣਾ ਇਸ ਤਰ੍ਹਾਂ ਦਾ ਹੋਣਾ ਚਾਹੀਦਾ, ਨਾ ਹੀ ਜ਼ਿਆਦਾ ਗਾੜ੍ਹਾ ਅਤੇ ਨਾ ਹੀ ਜ਼ਿਆਦਾ ਪਤਲਾ। ਹੁਣ ਇਸ ਵਿੱਚ ਮਸਾਲੇ ਐਡ ਕਰ ਦੇਵਾਂਗੇ। ਟੇਸਟ ਦੇ ਅਕੋਰਡਿੰਗ ਇਸ ਵਿੱਚ 1 ਚਮਚ ਮੈਂ ਨਮਕ ਪਾਵਾਂਗੇ, ਕਿਉਂਕਿ ਬੇਸਣ ਥੋੜ੍ਹਾ ਜਿਹਾ ਜ਼ਿਆਦਾ ਹੀ ਨਮਕ ਚੱਕਦਾ ਹੈ। ਅੱਧਾ ਚਮਚ ਇਸ ਵਿੱਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਦੇਗੀ ਲਾਲ ਮਿਰਚ ਦਾ ਪਾਵਾਂਗੇ। ਤੁਸੀਂ ਮਸਾਲੇ ਕੋਈ ਵੀ ਲੈ ਸਕਦੇ ਹੋ ਆਪਣੇ ਮਨਪਸੰਦ ਦੇ। ਅੱਧਾ ਚਮਚ ਇਸ ਵਿੱਚ ਮੈਂ ਅਜਵਾਇਣ ਦਾ ਪਾਵਾਂਗੇ। ਅਜਵਾਇਣ ਨੂੰ ਹੱਥ ਨਾਲ ਕ੍ਰਸ਼ ਕਰਕੇ ਪਾਵਾਂਗੇ। ਅਜਵਾਇਣ ਦਾ ਫਲੇਵਰ ਬਹੁਤ ਹੀ ਵਧੀਆ ਹੁੰਦਾ ਹੈ ਪਕੌੜਿਆਂ ਵਿੱਚ, ਹਾਜ਼ਮੇ ਵਾਸਤੇ ਵੀ ਅਜਵਾਇਣ ਵਧੀਆ ਹੁੰਦੀ ਹੈ। ਅੱਧਾ ਚਮਚ ਇਸ ਵਿੱਚ ਜੀਰੇ ਦਾ ਐਡ ਕਰਾਂਗੇ ਅਤੇ ਅੱਧਾ ਚਮਚ ਇਸ ਵਿੱਚ ਸੁੱਕਾ ਧਨੀਆ ਨੂੰ ਦਰਦਰਾ ਜਿਹਾ ਮੈਂ ਕੁੱਟ ਲਿਆ ਸੀ, ਇਹ ਪਾਵਾਂਗੇ। ਇਸ ਦਾ ਫਲੇਵਰ ਵੀ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ, ਹਲਵਾਈ ਇਹ ਜ਼ਰੂਰ ਪਾਉਂਦੇ ਹਨ। ਹੁਣ ਮੈਂ ਇਸ ਵਿੱਚ ਅੱਧਾ ਚਮਚ ਇਹ ਐਡ ਕਰ ਦਿੱਤਾ। ਹੁਣ ਅੱਧਾ ਚਮਚ ਇਸ ਵਿੱਚ ਮੈਂ ਕਾਲੀ ਮਿਰਚ ਪਾਊਡਰ ਦਾ ਪਾਵਾਂਗੇ ਅਤੇ ਅੱਧਾ ਚਮਚ ਇਸ ਵਿੱਚ ਮੈਂ ਕਾਲੇ ਨਮਕ ਦਾ ਪਾਵਾਂਗੇ। ਕਾਲੇ ਨਮਕ ਦਾ ਟੇਸਟ ਵੀ ਪਕੌੜਿਆਂ ਵਿੱਚ ਬਹੁਤ ਵਧੀਆ ਆਉਂਦਾ ਹੈ। ਜਿਹੜੇ ਮੈਂ ਮਸਾਲੇ ਪਾਏ ਨੇ, ਤੁਸੀਂ ਇਹ ਜ਼ਰੂਰ ਪਾਇਓ। ਮੈਂ ਜ਼ਿਆਦਾ ਹੋਰ ਮਸਾਲੇ ਨਹੀਂ ਐਡ ਕਰੇ। ਹੁਣ 1 ਚਮਚ ਭਰ ਕੇ ਇਸ ਵਿੱਚ ਹਰੀ ਮਿਰਚ, ਅਦਰਕ ਲਸਣ ਦਾ ਕੁੱਟਿਆ ਹੋਇਆ ਪੇਸਟ ਪਾਵਾਂਗੇ। ਹੁਣ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਬੇਸਣ ਵਿੱਚ ਮਿਲਾ ਦੇਵਾਂਗੇ ਤਾਂ ਜੋ ਸਾਰੇ ਮਸਾਲੇ ਇਸ ਵਿੱਚ ਚੰਗੀ ਤਰ੍ਹਾਂ ਮਿਲ ਜਾਣ। ਹੁਣ ਸਾਰੇ ਮਸਾਲੇ ਮੈਂ ਮਿਲਾ ਲਏ ਸੀ। ਬੈਟਰ ਮੈਨੂੰ ਥੋੜ੍ਹਾ ਜਿਹਾ ਗਾੜ੍ਹਾ ਲੱਗਦਾ ਹੈ। ਹੁਣ ਇਸ ਵਿੱਚ ਮੈਂ 2-3 ਚਮਚ ਪਾਣੀ ਦੇ ਹੋਰ ਐਡ ਕਰ ਦੇਵਾਂਗੇ। ਬੈਟਰ ਨੂੰ ਨਾ ਹੀ ਜ਼ਿਆਦਾ ਗਾੜ੍ਹਾ ਰੱਖਣਾ ਹੈ ਅਤੇ ਨਾ ਹੀ ਜ਼ਿਆਦਾ ਪਤਲਾ ਰੱਖਣਾ ਹੈ। ਹੁਣ ਚੰਗੀ ਤਰ੍ਹਾਂ ਇਸ ਵਿੱਚ ਪਾਣੀ ਪਾ ਕੇ ਇਸ ਨੂੰ ਮੈਂ ਮਿਲਾ ਲਿਆ। ਹੁਣ ਇਸ ਵਿੱਚ ਬਰੀਕ ਕੱਟਿਆ ਹੋਇਆ ਧਨੀਆ ਪਾ ਦੇਵਾਂਗੇ। ਜੇਕਰ ਤੁਹਾਡੇ ਕੋਲ ਕਸੂਰੀ ਮੇਥੀ ਹੈਗੀ ਹੈ, ਤੁਸੀਂ ਉਹ ਵੀ ਐਡ ਕਰ ਸਕਦੇ ਹੋ ਇਸ ਵਿੱਚ। ਉਸ ਨਾਲ ਵੀ ਫਲੇਵਰ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ ਕਸੂਰੀ ਮੇਥੀ ਦਾ। ਹੁਣ ਧਨੀਆ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਲਾ ਕੇ ਇਸੇ ਤਰ੍ਹਾਂ 5 ਮਿੰਟ ਲਈ ਰੱਖ ਦੇਵਾਂਗੇ ਤਾਂ ਜੋ ਬੇਸਣ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਉਨੀ ਦੇਰ ਨੂੰ ਪਕੌੜਿਆਂ ਲਈ ਤੇਲ ਗਰਮ ਕਰ ਲਵਾਂਗੇ। ਇੱਧਰ ਮੈਂ ਗੈਸ 'ਤੇ ਕੜਾਹੀ ਰੱਖ ਦਿੱਤੀ ਸੀ। ਇਸ ਵਿੱਚ ਮੈਂ ਰਿਫਾਈਨਡ ਆਇਲ ਪਾ ਦਿੱਤਾ ਸੀ। ਤੁਸੀਂ ਕੁਕਿੰਗ ਆਇਲ ਕੋਈ ਵੀ ਲੈ ਸਕਦੇ ਹੋ ਪਕੌੜਿਆਂ ਨੂੰ ਫਰਾਈ ਕਰਨ ਲਈ। ਹੁਣ ਆਪਣੇ ਇੱਧਰ ਬੇਸਣ ਨੂੰ ਵੀ ਪਏ ਨੂੰ 5 ਮਿੰਟ ਹੋ ਗਏ ਸੀ, ਇਹ ਚੰਗੀ ਤਰ੍ਹਾਂ ਸੈੱਟ ਵੀ ਹੋ ਗਿਆ। ਹੁਣ ਇਸ ਵਿੱਚ ਮੈਂ ਇੱਕ ਚੁਟਕੀ ਬੇਕਿੰਗ ਸੋਡੇ ਦੀ ਪਾਵਾਂਗੇ। ਇਹ ਪਾਉਣਾ ਆਪਸ਼ਨਲ ਹੈ, ਤੁਸੀਂ ਬਗੈਰ ਇਸ ਤੋਂ ਵੀ ਬਣਾ ਸਕਦੇ ਹੋ, ਪਰ ਇਹ ਪਾਉਣ ਨਾਲ ਥੋੜ੍ਹੇ ਜਿਹੇ ਪਕੌੜੇ ਆਪਣੇ ਵਧੀਆ ਅੰਦਰ ਤੱਕ ਪੱਕ ਜਾਂਦੇ ਹਨ ਅਤੇ ਥੋੜ੍ਹੇ ਜਿਹੇ ਫਲੱਫੀ ਹੋ ਜਾਂਦੇ ਹਨ। ਹਲਕੇ ਹੱਥ ਨਾਲ ਇਸ ਨੂੰ ਮਿਲਾਵਾਂਗੇ। ਜਦ ਪਕੌੜਿਆਂ ਨੂੰ ਫਰਾਈ ਕਰਨਾ ਹੈ, ਉਦੋਂ ਹੀ ਇਹ ਪਾਉਣਾ ਹੈ। ਹੁਣ ਤੇਲ ਵੀ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਹੁਣ ਮੈਂ ਇਸ ਵਿੱਚ ਥੋੜ੍ਹਾ ਜਿਹਾ ਬੈਟਰ ਪਾ ਕੇ ਦੇਖਾਂਗੀ ਬੇਸਣ ਦਾ, ਇਹ ਤੈਰ ਕੇ ਉੱਪਰ ਆ ਰਿਹਾ। ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਆ। ਹੁਣ ਇਸ ਵਿੱਚ ਪਕੌੜੇ ਫਰਾਈ ਕਰ ਲਵਾਂਗੇ। ਇੱਧਰ ਆਪਣੇ ਗੋਭੀ ਦੇ ਪੀਸਾਂ ਨੂੰ ਵੀ ਮਸਾਲਾ ਲਗਾ ਕੇ ਰੱਖੇ ਨੂੰ 5 ਮਿੰਟ ਹੋ ਗਏ ਸੀ। ਇਹ ਚੰਗੀ ਤਰ੍ਹਾਂ ਇਸ ਵਿੱਚ ਮਸਾਲਾ ਰਚ ਗਿਆ। ਹੁਣ ਇਸ ਨੂੰ ਬੇਸਣ ਵਿੱਚ ਲਵੇੜ ਲਵੇੜ ਕੇ ਪਾਵਾਂਗੇ। ਤੁਸੀਂ ਚਾਹੋ ਤਾਂ ਆਪਣੇ ਹਿਸਾਬ ਨਾਲ ਬੇਸਣ ਵਿੱਚ ਵੀ ਪੀਸ ਪਾ ਸਕਦੇ ਹੋ, ਪਰ ਮੈਂ ਇਸੇ ਤਰ੍ਹਾਂ ਇਸ ਨੂੰ ਇੱਕ ਇੱਕ ਕਰਕੇ ਚੱਕ ਕੇ ਬੇਸਣ ਵਿੱਚ ਲਵੇੜ ਕੇ ਪਾਵਾਂਗੇ। ਕਈ ਵਾਰ ਕੀ ਹੁੰਦਾ ਕਿ ਗੋਭੀ ਜ਼ਿਆਦਾ ਬੇਸਣ ਵਿੱਚ ਫਿਰ ਘੁਲ ਜਾਂਦੀ ਹੈ, ਇਸ ਲਈ ਮੈਂ ਵਿੱਚ ਨਹੀਂ ਪਾਏ। ਹੁਣ ਇੱਕ ਇੱਕ ਕਰਕੇ ਇਸ ਵਿੱਚ ਗੋਭੀ ਦਾ ਪੀਸ ਨੂੰ ਬੇਸਣ ਵਿੱਚ ਲਵੇੜ ਕੇ ਤੇਲ ਵਿੱਚ ਪਾਉਂਦੇ ਜਾਵਾਂਗੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਆ। ਮੀਡੀਅਮ ਫਲੇਮ 'ਤੇ ਇਹਨਾਂ ਨੂੰ ਫਰਾਈ ਕਰਾਂਗੇ। ਜਿੰਨਾ ਤੁਸੀਂ ਕੜਾਹੀ ਵਿੱਚ ਤੇਲ ਲਿਆ, ਉਸ ਦੇ ਹਿਸਾਬ ਨਾਲ ਇਸ ਵਿੱਚ ਪਕੌੜੇ ਛੱਡ ਸਕਦੇ ਹੋ। ਮੈਂ ਜ਼ਿਆਦਾ ਤੇਲ ਨਹੀਂ ਲਿਆ, ਇਸ ਲਈ ਮੈਂ ਇਸ ਵਿੱਚ ਇੱਕ ਵਾਰ 'ਚ 10-12 ਪਕੌੜੇ ਹੀ ਫਰਾਈ ਕਰਾਂਗੇ। ਜੇਕਰ ਜ਼ਿਆਦਾ ਪਾ ਦੇਵਾਂਗੇ ਤਾਂ ਪਕੌੜਿਆਂ ਨੂੰ ਫਿਰ ਇਕੁਅਲ ਸੇਕ ਨਹੀਂ ਲੱਗੇਗਾ। ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਪਾ ਦਿੱਤਾ ਇੱਕ ਵਾਰ 'ਚ 10-12 ਪਕੌੜੇ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਇਸ ਨੂੰ 1-2 ਮਿੰਟ ਲਈ ਇੱਕ ਸਾਈਡ ਤੋਂ ਸੇਕਣ ਦੇਵਾਂਗੇ, ਤਾਂ ਜੋ ਚੰਗੀ ਤਰ੍ਹਾਂ ਇਹ ਇੱਕ ਸਾਈਡ ਤੋਂ ਸਿੱਕ ਜਾਣ। ਹੁਣ ਮੈਂ ਸਾਰੇ ਪਕੌੜੇ ਇਸ ਵਿੱਚ ਪਾ ਦਿੱਤੇ ਸੀ। ਤਕਰੀਬਨ 2 ਕੁ ਮਿੰਟ ਹੋ ਗਏ ਇਹਨਾਂ ਨੂੰ ਸੇਕਦਿਆਂ ਨੂੰ। ਹੁਣ ਇਹਨਾਂ ਦੀ ਮੈਂ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਲਾਈਟ ਗੋਲਡਨ ਜਿਹੇ ਕਲਰ ਦਾ ਕਰ ਦੇਵਾਂਗੇ। ਜ਼ਿਆਦਾ ਇਹਨਾਂ ਦੇ ਡਾਰਕ ਕਲਰ ਨਹੀਂ ਕਰਨਾ, ਕਿਉਂਕਿ ਮੈਂ ਇਹਨਾਂ ਨੂੰ ਪਹਿਲਾਂ ਕੱਚੇ ਕਰਨਾ ਹੈ ਅਤੇ ਬਾਅਦ ਵਿੱਚ ਇਹਨਾਂ ਨੂੰ ਦੁਬਾਰਾ ਤੋਂ ਫਰਾਈ ਕਰਾਂਗੇ। ਜਿਸ ਤਰ੍ਹਾਂ ਹਲਵਾਈ ਕਰਦੇ ਹਨ, ਉਸੇ ਤਰ੍ਹਾਂ ਇਹਨਾਂ ਨੂੰ ਬਣਾਵਾਂਗੇ। ਇਹਨਾਂ ਨੂੰ 2 ਕੁ ਮਿੰਟ ਲਈ ਦੂਸਰੀ ਸਾਈਡ ਤੋਂ ਵੀ ਮੈਂ ਚੰਗੀ ਤਰ੍ਹਾਂ ਫਰਾਈ ਕਰ ਲਿਆ ਸੀ। ਬਹੁਤ ਹੀ ਵਧੀਆ ਇਹਨਾਂ 'ਤੇ ਲਾਈਟ ਗੋਲਡਨ ਜਿਹਾ ਕਲਰ ਆਇਆ ਹੈ। ਬਹੁਤ ਹੀ ਵਧੀਆ ਪਕੌੜੇ ਆਪਣੇ ਫਰਾਈ ਹੋਏ ਨੇ। ਹੁਣ ਮੈਂ ਇਹਨਾਂ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ, ਤਾਂ ਜੋ ਜਿਹੜਾ ਇਹਨਾਂ ਦੇ ਐਕਸਟਰਾ ਆਇਲ ਆ ਉਹ ਇਹਨਾਂ ਦਾ ਨਿਕਲ ਜਾਵੇ। ਹੁਣ ਇਸੇ ਤਰ੍ਹਾਂ ਮੈਂ ਦੂਸਰਾ ਪੂਰ ਵੀ ਇਸ ਵਿੱਚ ਪਾ ਦੇਵਾਂਗੇ। ਗੋਭੀ ਦੇ ਫੁੱਲਾਂ ਨੂੰ ਬੇਸਣ ਵਿੱਚ ਲਵੇੜਦੇ ਜਾਵਾਂਗੇ। ਚੰਗੀ ਤਰ੍ਹਾਂ ਇਸ ਉੱਤੇ ਬੇਸਣ ਲਗਾ ਦੇਣਾ ਹੈ, ਤਾਂ ਜੋ ਕਿਸੇ ਪਾਸੇ ਤੋਂ ਗੋਭੀ ਦਾ ਫੁੱਲ ਆਪਣਾ ਬੇਸਣ ਤੋਂ ਬਗੈਰ ਨਾ ਰਹੇ। ਚੰਗੀ ਤਰ੍ਹਾਂ ਇਸ ਉੱਤੇ ਬੇਸਣ ਲੱਗਿਆ ਹੋਣਾ ਚਾਹੀਦਾ। ਹੁਣ ਮੈਂ ਸਾਰੇ ਇੱਕ ਵਾਰ 'ਚ ਇਸ ਵਿੱਚ ਪਕੌੜੇ ਪਾ ਦਿੱਤੇ ਸੀ। ਹੁਣ ਇਹਨਾਂ ਨੂੰ ਵੀ 2 ਕੁ ਮਿੰਟ ਲਈ ਮੈਂ ਫਰਾਈ ਕਰ ਲਵਾਂਗੀ ਇੱਕ ਸਾਈਡ ਤੋਂ। ਹੁਣ 2 ਮਿੰਟ ਹੋ ਗਏ ਸੀ। ਹੁਣ ਮੈਂ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਤੁਸੀਂ ਚਾਹੋ ਤਾਂ ਇਹਨਾਂ ਨੂੰ ਇੱਕ ਵਾਰ ਵਿੱਚ ਵੀ ਫਰਾਈ ਕਰ ਸਕਦੇ ਹੋ।
ਪਰ ਜਦ ਦੂਸਰੀ ਵਾਰ ਵਿੱਚ ਫਰਾਈ ਕਰਦੇ ਹਾਂ ਤਾਂ ਪਕੌੜੇ ਆਪਣੇ ਬਹੁਤ ਹੀ ਕ੍ਰਿਸਪੀ ਹੋ ਜਾਂਦੇ ਹਨ। ਹੁਣ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ 1-1.5 ਮਿੰਟ ਲਈ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਫਰਾਈ ਕਰ ਲਿਆ ਸੀ। ਬਹੁਤ ਹੀ ਵਧੀਆ ਇਹਨਾਂ ਦਾ ਕਲਰ ਆਇਆ। ਹੁਣ ਮੈਂ ਇਹਨਾਂ ਦਾ ਐਕਸਟਰਾ ਆਇਲ ਨਿਚੋੜ ਕੇ ਇਹਨਾਂ ਨੂੰ ਟਿਸ਼ੂ ਪੇਪਰ 'ਤੇ ਕੱਢ ਲਵਾਂਗੀ। ਇਸੇ ਤਰ੍ਹਾਂ ਮੈਂ ਸਾਰੇ ਪਕੌੜੇ ਫਰਾਈ ਕਰ ਲਵਾਂਗੇ ਅਤੇ ਬਾਅਦ ਵਿੱਚ ਉਹਨਾਂ ਨੂੰ ਪੱਕੇ ਕਰਾਂਗੇ। ਹੁਣ ਸਾਰੇ ਪਕੌੜੇ ਮੈਂ ਇੱਕ ਵਾਰ 'ਚ ਫਰਾਈ ਕਰ ਲਏ ਸੀ, ਸਾਰੇ ਕੱਚੇ ਕਰ ਲਏ। ਹੁਣ ਇਹਨਾਂ ਨੂੰ ਜਿਹੜੇ ਪਕੌੜੇ ਬੜੇ ਨੇ ਉਹਨਾਂ ਦੇ ਮੈਂ ਦੋ ਪੀਸ ਕਰ ਲਵਾਂਗੀ, ਜਿਹੜੇ ਛੋਟੇ ਨੇ ਉਹਨਾਂ ਨੂੰ ਮੈਂ ਉਸੇ ਤਰ੍ਹਾਂ ਫਰਾਈ ਕਰਾਂਗੀ। ਇਸ ਤਰ੍ਹਾਂ ਵੱਡੇ ਪਕੌੜੇ ਅੰਦਰ ਤੱਕ ਚੰਗੀ ਤਰ੍ਹਾਂ ਪੱਕ ਜਾਂਦੇ ਹਨ। ਹੁਣ ਜਿਹੜੇ ਪਕੌੜੇ ਗੋਭੀ ਦਾ ਫੁੱਲ ਕੋਈ ਵੱਡਾ ਸੀ, ਉਹਨਾਂ ਦੇ ਮੈਂ ਦੋ ਪੀਸ ਕਰ ਲਏ, ਜਿਹੜੇ ਛੋਟੇ ਸੀ ਇਸੇ ਤਰ੍ਹਾਂ ਰੱਖ ਦਿੱਤੇ। ਹੁਣ ਮੈਂ ਸਾਰੇ ਪਕੌੜਿਆਂ ਦੀ ਕਟਿੰਗ ਕਰ ਲਈ ਸੀ, ਚੰਗੀ ਤਰ੍ਹਾਂ ਇਹਨਾਂ ਨੂੰ ਮੈਂ ਕੱਟ ਲਿਆ, ਨਾ ਹੀ ਜ਼ਿਆਦਾ ਵੱਡੇ ਨੇ ਅਤੇ ਨਾ ਹੀ ਜ਼ਿਆਦਾ ਛੋਟੇ। ਇੱਧਰ ਆਪਣਾ ਤੇਲ ਵੀ ਚੰਗੀ ਤਰ੍ਹਾਂ ਗਰਮ ਹੈ, ਹਾਈ ਫਲੇਮ 'ਤੇ ਮੈਂ ਤੇਲ ਗਰਮ ਕਰ ਲਿਆ। ਹੁਣ ਇਸ ਵਿੱਚ ਇੱਕ ਪੂਰ ਛੱਡ ਦੇਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਛੱਡ ਸਕਦੇ ਹੋ ਜਿੰਨਾ ਤੁਸੀਂ ਕੜਾਹੀ ਵਿੱਚ ਤੇਲ ਲਿਆ ਹੈ। ਮੈਂ ਜਿੰਨਾ ਤੇਲ ਲਿਆ ਉਸ ਦੇ ਹਿਸਾਬ ਨਾਲ ਮੈਂ ਇਸ ਵਿੱਚ 10-12 ਪਕੌੜੇ ਛੱਡ ਦਿੱਤੇ। ਹੁਣ ਮੀਡੀਅਮ ਤੋਂ ਹਾਈ ਫਲੇਮ 'ਤੇ ਇਹਨਾਂ ਨੂੰ 1-1.5 ਮਿੰਟ ਲਈ ਫਰਾਈ ਕਰ ਲਵਾਂਗੇ, ਜਦ ਤੱਕ ਇਹਨਾਂ 'ਤੇ ਚੰਗੀ ਤਰ੍ਹਾਂ ਗੋਲਡਨ ਜਿਹਾ ਕਲਰ ਨਹੀਂ ਆ ਜਾਂਦਾ ਅਤੇ ਕ੍ਰਿਸਪੀ ਜਿਹੇ ਨਹੀਂ ਹੋ ਜਾਂਦੇ। ਬਹੁਤ ਹੀ ਵਧੀਆ ਪਕੌੜਿਆਂ 'ਤੇ ਗੋਲਡਨ ਜਿਹਾ ਕਲਰ ਆ ਗਿਆ, ਬਹੁਤ ਹੀ ਵਧੀਆ ਅੰਦਰ ਤੱਕ ਵੀ ਸਿੱਕ ਗਏ ਅਤੇ ਗੋਭੀ ਵੀ ਇਸ ਵਿੱਚ ਚੰਗੀ ਤਰ੍ਹਾਂ ਕ੍ਰਿਸਪੀ ਜਿਹੀ ਹੋ ਗਈ। ਹੁਣ ਮੈਂ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਟਿਸ਼ੂ ਪੇਪਰ 'ਤੇ ਕੱਢ ਦੇਵਾਂਗੇ। ਇਸੇ ਤਰ੍ਹਾਂ ਮੈਂ ਸਾਰੇ ਪਕੌੜੇ ਫਰਾਈ ਕਰ ਲਵਾਂਗੇ। ਇਸ ਤਰ੍ਹਾਂ ਪਕੌੜੇ ਫਰਾਈ ਕਰਨ 'ਤੇ ਬਹੁਤ ਹੀ ਵਧੀਆ ਪਕੌੜੇ ਆਪਣੇ ਹੋ ਜਾਂਦੇ ਹਨ। ਹੁਣ ਸਾਰੇ ਪਕੌੜੇ ਇਸੇ ਤਰ੍ਹਾਂ ਫਰਾਈ ਕਰ ਲਵਾਂਗੇ। ਹੁਣ ਮੈਂ ਸਾਰੇ ਪਕੌੜੇ ਫਰਾਈ ਕਰ ਲਏ ਸੀ। ਪਕੌੜੇ ਆਪਣੇ ਬਹੁਤ ਹੀ ਵਧੀਆ ਅੰਦਰ ਤੱਕ ਪੱਕ ਗਏ ਸੀ, ਗੋਭੀ ਇਸ ਵਿੱਚ ਬਹੁਤ ਹੀ ਵਧੀਆ ਪੱਕ ਗਈ ਸੀ। ਹੁਣ ਮੈਂ ਇਹਨਾਂ ਨੂੰ ਸਰਵ ਕਰ ਲਵਾਂਗੀ। ਪਕੌੜਿਆਂ ਨੂੰ ਮੈਂ ਪਲੇਟ ਵਿੱਚ ਸਰਵ ਕਰ ਲਿਆ ਸੀ। ਬਹੁਤ ਹੀ ਵਧੀਆ ਆਪਣੇ ਪਕੌੜੇ ਬਣ ਕੇ ਤਿਆਰ ਹੋਏ ਸੀ। ਉੱਪਰ ਦੀ ਮੈਂ ਥੋੜ੍ਹਾ ਜਿਹਾ ਇਸ ਉੱਪਰ ਚਾਟ ਮਸਾਲਾ ਪਾ ਦਿੱਤਾ ਤਾਂ ਜੋ ਦੇਖਣ ਵਿੱਚ ਅਤੇ ਖਾਣ ਵਿੱਚ ਪਕੌੜੇ ਆਪਣੇ ਵਧੀਆ ਲੱਗਣ। ਨਾਲ ਇਸ ਦੇ ਮੈਂ ਧਨੀਏ ਪੁਦੀਨੇ ਦੀ ਦਹੀਂ ਵਾਲੀ ਚਟਨੀ ਲਈ ਆ ਅਤੇ ਨਾਲ ਹੀ ਮੈਂ ਇਮਲੀ ਦੀ ਖੱਟੀ ਮਿੱਠੀ ਚਟਨੀ ਲਈ ਆ। ਦੋਹਾਂ ਚਟਨੀਆਂ ਦੀ ਰੈਸਪੀ ਮੇਰੇ ਚੈਨਲ 'ਤੇ ਅਪਲੋਡ ਕਰੀ ਹੋਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਗੋਭੀ ਦੇ ਕ੍ਰਿਸਪੀ ਪਕੌੜਿਆਂ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਗਰਮਾ ਗਰਮ ਪਕੌੜੇ ਤੁਸੀਂ ਚਾਹ ਨਾਲ ਇੰਜੋਏ ਕਰੋ, ਜਿਸ ਤਰ੍ਹਾਂ ਤੁਹਾਨੂੰ ਖਾਣੇ ਪਸੰਦ ਨੇ ਉਸ ਤਰ੍ਹਾਂ ਤੁਸੀਂ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ, ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।